ਤਾਂ ਇਸ ਵੇਲੇ ਦੀਆਂ ਦੋ ਵੱਡੀਆਂ ਖਬਰਾਂ ਦਿਖਾ ਰਹੇ ਸੀ, ਪਰ ਦੂਜੇ ਪਾਸੇ ਅੰਤਿਮ ਵਿਦਾਈ ਦੇ ਦਿੱਤੀ ਗਈ ਹੈ Jaswinder Bhalla ਨੂੰ। ਪੰਜ ਤੱਤਾਂ ਦੇ ਵਿੱਚ ਵਿਲੀਨ ਹੋਏ ਨੇ Jaswinder Bhalla ਔਰ ਹਰ ਇੱਕ ਅੱਖ ਨਮ ਹੈ ਇੱਥੇ। ਜਿਸ ਤਰੀਕੇ ਲਗਾਤਾਰ ਅਸੀਂ ਤਸਵੀਰਾਂ ਦਿਖਾ ਰਹੇ ਸੀ ਤੁਹਾਨੂੰ ਕਿ ਕੁਝ ਤਸਵੀਰ ਇਸ ਵੇਲੇ ਬਣੀ ਹੋਈ ਹੈ, ਬੇਸ਼ੱਕ ਵੱਡੇ ਤੋਂ ਵੱਡਾ ਕਲਾਕਾਰ ਹੋਵੇ ਜਾਂ ਫਿਰ ਉਹਨਾਂ ਦੇ ਹੋਰ ਚਾਹਣ ਵਾਲੇ ਹੋਣ, ਉਹਨਾਂ ਦਾ ਪਰਿਵਾਰ ਹੋਵੇ ਜਾਂ ਹਰ ਕੋਈ ਜੋ ਇੱਥੇ ਮੌਜੂਦ ਹੈ ਇਸ ਵੇਲੇ ਪੂਰਾ ਗਮ ਦੇ ਵਿੱਚ ਡੁੱਬਿਆ ਹੈ, ਸੋਗ ਦਾ ਮਾਹੌਲ ਹੈ, ਹਰ ਇੱਕ ਦੀ ਅੱਖ ਨਮ ਹੈ। ਔਰ gippy grewal ਦਾ ਖਾਸ ਤੌਰ ਤੇ ਜਾਂ ਕਰਮਜੀਤ ਅਨਮੋਲ ਉਹਨਾਂ ਦਾ ਅਸੀਂ ਜ਼ਿਕਰ ਕਰੀਏ, ਹਾਲਾਂਕਿ ਹੰਸਰਾਜ ਹੰਸ ਵੀ ਪਹੁੰਚੇ ਨੇ, ਉਹਨਾਂ ਦੇ ਪੁੱਤਰ ਨੇ, ਇਸ ਵੇਲੇ ਹੋਰ ਵੱਡੀਆਂ ਸ਼ਖਸੀਅਤਾਂ ਇੱਥੇ ਜਿਹੜੀਆਂ ਮੌਜੂਦ ਨੇ, ਤਾਂ ਸਭ ਜਿਹੜੇ ਨੇ ਇਸ ਵੇਲੇ ਉਹਨਾਂ ਦੀ ਅੱਖ ਨਮ ਹੈ ਔਰ ਬੇਹੱਦ ਭਾਵੁਕ ਹੋਏ ਨੇ। ਖਾਸ ਤੌਰ ਤੇ ਕਰਮਜੀਤ ਅਨਮੋਲ ਉਹਨਾਂ ਦਾ ਜ਼ਿਕਰ ਕਰੀਏ ਤਾਂ ਇੱਥੇ ਅਸੀਂ ਵੇਖਿਆ ਕਿ ਕਿਵੇਂ ਬੇਹੱਦ ਜ਼ਿਆਦਾ ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਸਨ ਔਰ ਬੇਹੱਦ ਹੀ ਭਾਵੁਕ ਨਜ਼ਰ ਆਏ gippy grewal. ਉਹਨਾਂ ਦੇ ਵੱਲੋਂ ਸਾਰੀਆਂ ਹੀ ਰਸਮਾਂ ਖੁਦ ਅਸੀਂ ਕਹਿ ਸਕਦੇ ਹਾਂ ਕਿ ਅਦਾ ਕੀਤੀਆਂ ਗਈਆਂ ਨੇ। ਉਹਨਾਂ ਨੂੰ ਜਦੋਂ ਅਗਨੀ ਦਿੱਤੀ ਗਈ ਉਸ ਤੋਂ ਪਹਿਲਾਂ ਸਾਰੀਆਂ ਰਸਮਾਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਉਸ ਦੇ ਵਿੱਚ ਖੁਦ ਉਹਨਾਂ ਨੇ ਅੱਗੇ ਹੋ ਕੇ ਸਾਰੀਆਂ ਰਸਮਾਂ ਨੂੰ ਅਦਾ ਕੀਤਾ ਹੈ। ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬੀਨੂ ਢਿੱਲੋਂ ਇੱਕ ਪਾਸੇ ਤੁਹਾਨੂੰ ਦਿਖਾ ਰਹੇ ਹਾਂ, ਤਾਂ ਹਰ ਕੋਈ ਇਸ ਵੇਲੇ ਬੇਹੱਦ ਜ਼ਿਆਦਾ ਭਾਵੁਕ ਹੈ ਔਰ ਬਹੁਤ ਹੀ ਵੱਡਾ ਅਸੀਂ ਕਹਿ ਸਕਦੇ ਹਾਂ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਅਚਾਨਕ ਤੋਂ ਅਚਨਚੇਤ ਇਹ ਖਬਰ ਸਵੇਰ ਵੇਲੇ ਆਉਂਦੀ ਹੈ ਕੱਲ੍ਹ ਕਿ Jaswinder Bhalla ਸਾਡੇ ਵਿਚਕਾਰ ਨਹੀਂ ਰਹੇ। ਬਤੌਰ ਕਮੇਡੀਅਨ ਉਹਨਾਂ ਨੇ ਸ਼ੁਰੂਆਤ ਕੀਤੀ ਔਰ ਇੱਕ ਅਜਿਹੀ ਸ਼ਖਸੀਅਤ, ਇੱਕ ਅਜਿਹੇ ਅਦਾਕਾਰ, ਇੱਕ ਅਜਿਹੀ ਫਨਕਾਰ ਜਿਹੜੀ ਨਾ ਸਿਰਫ ਆਪਣਾ ਕੰਮ ਕਰਦੇ ਸਨ ਬਲਕਿ ਜਿਹੜੇ ਆਉਣ ਵਾਲੇ ਕਲਾਕਾਰ ਨੇ ਭਵਿੱਖ ਦੇ, ਉਹਨਾਂ ਦੇ ਨਾਲ ਵੀ ਉਸ ਲਹਿਜ਼ੇ ਦੇ ਨਾਲ, ਉਸ ਤਰੀਕੇ ਦੇ ਨਾਲ, ਉਸ ਬੜੱਪ ਦੇ ਨਾਲ ਗੱਲ ਕਰਦੇ ਸਨ। ਕਦੇ ਵੀ ਆਪਣੇ ਆਪ ਨੂੰ ਵੱਡਾ ਨਾ ਦਿਖਾ ਕੇ ਉਹਨਾਂ ਨੇ ਉਹਨਾਂ ਨੂੰ ਵੱਡਾ ਦਿਖਾਇਆ। ਇਸ ਤਰੀਕੇ ਦੀ ਉਹਨਾਂ ਦੀ ਸ਼ਖਸੀਅਤ ਰਹੀ ਹੈ, ਅਜਿਹੀ ਉਹ ਸ਼ਖਸੀਅਤ ਫਨਕਾਰ ਰਹੇ ਨੇ। ਨਾ ਸਿਰਫ ਸਕਰੀਨ ਤੇ ਹੱਸਦੇ ਸਨ ਜਾਂ ਆਪਣੇ ਕੰਮਕਾਰ ਤੇ ਹੱਸਦੇ ਸਨ, ਬਲਕਿ ਇਸੇ ਤਰੀਕੇ ਉਹਨਾਂ ਨੇ ਹਰ ਇੱਕ ਦੇ ਨਾਲ ਮਿਲਣਾ ਵਰਤਣਾ ਆਪਣਾ ਰੱਖਿਆ ਹੈ। ਔਰ ਅੱਜ ਇਹ ਬਹੁਤ ਭਾਵੁਕ ਕਰਨ ਵਾਲੀਆਂ ਤਸਵੀਰਾਂ ਹਰ ਇੱਕ ਨੂੰ ਇਸ ਵੇਲੇ ਦੇਖ ਪਾ ਰਹੇ ਹਾਂ। ਸਿੱਧੀ ਤਸਵੀਰ, ਉਹਨਾਂ ਨੂੰ ਅੰਤਿਮ ਵਿਦਾਈ ਦੇ ਦਿੱਤੀ ਗਈ ਹੈ, ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਏ ਨੇ ਔਰ ਅੰਤਿਮ ਰਸਮਾਂ ਨਿਭਾਉਂਦੇ ਹੋਏ ਹਰ ਕੋਈ ਇੱਥੇ ਬੇਹੱਦ ਭਾਵੁਕ ਸੀ ਔਰ ਵੱਡੇ ਅਦਾਕਾਰ ਸਾਰੇ ਪਹੁੰਚੇ ਹੋਏ ਨੇ। ਮੁਹੰਮਦ ਸਦੀਕ ਹੋਣ, ਰੁਪਿੰਦਰ ਹਾਂਡਾ, ਜੱਸੀ ਗਿੱਲ ਕੱਲ੍ਹ ਪਹੁੰਚੇ ਔਰ gippy grewal, ਕਰਮਜੀਤ ਅਨਮੋਲ, ਬੀਨੂ ਢਿੱਲੋਂ ਬਿਲਕੁਲ ਉੱਥੇ ਬਿਲਕੁਲ ਨੇੜੇ ਮੌਜੂਦ ਸਨ ਜਦੋਂ ਸਾਰੀਆਂ ਰਸਮਾਂ ਨੂੰ ਨਿਭਾਇਆ ਗਿਆ, ਅਦਾ ਕੀਤਾ ਗਿਆ। ਔਰ ਜਿਸ ਤਰੀਕੇ ਸਕਰੀਨ ਤੇ ਉਹਨਾਂ ਨੂੰ ਦੇਖਿਆ ਜਾਂਦਾ ਇਕੱਠੇ ਸਾਰੇ, ਇੱਕ ਬੌਂਡਿੰਗ ਹੁੰਦੀ ਹੈ, ਉਹੀ ਜਿਹੜਾ ਸਾਨੂੰ ਇਸ ਵੇਲੇ ਵੀ ਨਜ਼ਰ ਆਇਆ। ਯਾਨੀ ਕਿ ਸਿਰਫ ਕੰਮਕਾਰ ਤੱਕ ਉਹ ਸੀਮਤ ਨਹੀਂ ਸੀ, ਬਲਕਿ ਇੱਕ ਮਿਲਣਾ ਵਰਤਣਾ ਜਾਂ ਕਹਿ ਲਈਏ ਕਿ ਇੱਕ ਪਰਿਵਾਰ ਵਾਂਗ ਉਹਨਾਂ ਦੀ ਸਾਂਝ ਰਹੀ ਹੈ, ਉਹ ਅੱਜ ਨਜ਼ਰ ਵੀ ਆਇਆ ਹੈ। ਇੱਕ ਪਰਿਵਾਰ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕਰ ਰਹੀ ਸੀ, ਇੱਕ ਪਰਿਵਾਰ ਘਰ ਦੇ ਵਿੱਚ ਹੁੰਦਾ, ਤੁਹਾਡੇ ਪਤੀ ਪਤਨੀ, ਤੁਹਾਡੇ ਪਤਨੀ, ਤੁਹਾਡੇ ਬੇਟੇ, ਬੱਚੇ ਸਾਰੇ, ਔਰ ਇੱਕ ਪਰਿਵਾਰ ਜਿਹੜਾ ਹੈ ਉਹ ਕੰਮਕਾਰ, ਜਿੱਥੇ ਇਨਸਾਨ ਕੰਮ ਕਰਦਾ ਹੈ, ਦਿਨ ਦੇ ਵਿੱਚੋਂ ਅਸੀਂ ਕਹਿ ਸਕਦੇ ਹਾਂ 10 ਤੋਂ 15 ਘੰਟੇ ਜਿਹੜਾ ਗੁਜ਼ਾਰਦਾ ਹੈ, ਤਾਂ ਇੱਕ ਪਰਿਵਾਰ ਔਰ ਉਹ ਹੁੰਦਾ ਹੈ। ਖਾਸ ਤੌਰ ਤੇ ਜੇਕਰ ਅਦਾਕਾਰ ਜਾਂ ਫਿਰ ਗਾਇਕ ਦੀ ਗੱਲ ਕਰੀਏ ਤਾਂ ਇਹਨਾਂ ਦੀ ਤਾਂ ਕੋਈ ਅਸੀਂ ਕਹਿ ਸਕਦੇ ਟਾਈਮਿੰਗ ਵੀ ਨਹੀਂ ਹੁੰਦੀ ਕੰਮਕਾਰ ਦੀ, ਕਿਉਂਕਿ ਸਾਰਾ ਸਾਰਾ ਦਿਨ ਸੈੱਟ ਤੇ ਗੁਜ਼ਰਨਾ ਹੁੰਦਾ ਹੈ, ਤਾਂ ਉਹ ਚੀਜ਼ ਵੀ ਨਜ਼ਰ ਆਈ ਹੈ। Jaswinder Bhalla 65 ਸਾਲ ਦੇ ਸਨ ਮਹਿਜ਼ ਔਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬੇਹੱਦ ਨਾਮਨਾ ਖੱਟਿਆ।
ਦੇਖ ਲੈ ਇਹਨੂੰ ਮੈਂ ਬਣਾਏ ਵਿੱਚ ਕੀਤੀ।
1988 ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਅਸੀਂ ਵੇਖਿਆ। ਛਣਕਾਟਾ ਕੈਸਟ ਤੋਂ ਸ਼ੁਰੂਆਤ ਹੁੰਦੀ ਹੈ ਔਰ ਉਸ ਤੋਂ ਬਾਅਦ ਫਿਲਮਾਂ ਜਿਹੜੀਆਂ ਨੇ ਹੋਈਆਂ, ਔਰ ਖਾਸ ਤੌਰ ਤੇ ਜਦੋਂ ਹੁਣ 15 ਤੋਂ 20 ਸਾਲ ਪਹਿਲਾਂ ਦਾ ਅਸੀਂ ਜ਼ਿਕਰ ਕਰੀਏ ਇਹਨਾਂ 15-20 ਸਾਲਾਂ ਦਾ, ਤਾਂ ਬਹੁਤ ਜ਼ਿਆਦਾ ਗਰੋ ਕੀਤਾ ਪੰਜਾਬੀ ਇੰਡਸਟਰੀ ਨੇ ਔਰ ਉਸ ਦੇ ਵਿੱਚ ਜਿਹੜੀਆਂ ਫਿਲਮਾਂ ਤਿਆਰ ਹੋਈਆਂ ਤਾਂ ਇਹ ਬਹੁਤ ਵੱਡੇ ਥੰਮ ਨੇ। Jaswinder Bhalla ਹੋਰਾਂ ਦਾ ਜ਼ਿਕਰ ਕਰ ਲਈਏ ਤੇ ਹੋਰ ਇਹ ਸਾਰੇ ਅਦਾਕਾਰ gippy grewal, ਐਮੀ ਵਿਰਕ, ਬੀਨੂ ਢਿੱਲੋਂ, ਕਰਮਜੀਤ ਅਨਮੋਲ, ਇਹਨਾਂ ਤੋਂ ਬਿਨਾਂ ਅਸੀਂ ਕਹਿ ਸਕਦੇ ਕਿ ਫਿਲਮਾਂ ਜਿਹੜੀਆਂ ਨੇ ਸਾਨੂੰ ਅੱਧ ਅਧੂਰੀਆਂ ਲੱਗਦੀਆਂ ਨੇ। ਔਰ ਖਾਸ ਤੌਰ ਤੇ ਜਦੋਂ ਹੁਣ Jaswinder Bhalla ਸਾਨੂੰ ਸਕਰੀਨ ਤੇ ਨਜ਼ਰ ਨਹੀਂ ਆਉਣਗੇ ਤਾਂ ਉਹ ਕਮੀ ਖਲੇਗੀ, ਇੱਕ ਖਲਾਅ ਹੋਏਗਾ, ਪਰ ਜਿਹੜੀ ਇੱਕ ਵੱਡੀ ਘਾਟ ਉਹ ਬੌਂਡਿੰਗ ਸੀ, ਉਸ ਤਰੀਕੇ ਦੇ ਨਾਲ ਵਿਚਰਨਾ ਹੁੰਦਾ ਹੈ, ਉਹ ਬਹੁਤ ਜ਼ਿਆਦਾ ਦਿਲ ਨੂੰ ਖਟਕਦਾ ਹੈ। ਔਰ ਇਹ ਲਾਈਵ ਤਸਵੀਰਾਂ ਹਰ ਇੱਕ ਦੀ ਅੱਖ ਨਮ ਹੈ, ਬੇਹੱਦ ਗਮਗੀਨ ਮਾਹੌਲ ਹੈ। ਕਰਮਜੀਤ ਅਨਮੋਲ ਔਰ ਇਹ ਸਾਰੇ ਇਸ ਵੇਲੇ ਲਾਈਵ ਤਸਵੀਰਾਂ ਅਸੀਂ ਵੇਖ ਪਾ ਰਹੇ ਹਾਂ। ਬਲੌਂਗੀ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਵਿਦਾਈ ਦਿੱਤੀ ਗਈ ਔਰ ਪਾਠ ਕੀਤਾ ਜਾ ਰਿਹਾ ਹੈ, ਗੁਰਜਾਪ ਕੀਤਾ ਜਾ ਰਿਹਾ ਹੈ।
ਤਾਂ ਬਿਲਕੁਲ ਮੋਹਾਲੀ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ Jaswinder Bhalla ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਤੇ ਇਸ ਮੌਕੇ ਉਹਨਾਂ ਦੇ ਸਾਰੇ ਪਰਿਵਾਰਕ ਮੈਂਬਰ ਜੋ ਹੈ ਨਜ਼ਰ ਆ ਰਹੇ ਨੇ ਤੇ ਹੋਰ ਵੀ ਕਈ ਸ਼ਖਸੀਅਤਾਂ ਜੋ ਹੈ ਨਜ਼ਰ ਆ ਰਹੀਆਂ ਨੇ, ਜਿਨ੍ਹਾਂ ਵੱਲੋਂ ਕਿ ਜਾਪ ਕੀਤਾ ਜਾ ਰਿਹਾ ਹੈ। ਤਾਂ Jaswinder Bhalla, ਜਿਨ੍ਹਾਂ ਦਾ ਕਿ ਕੱਲ ਬੀਤੇ ਦਿਨੀ ਜੋ ਹੈ ਦੇਹਾਂਤ ਹੋ ਗਿਆ ਸੀ ਤੇ ਉਸ ਤੋਂ ਬਾਅਦ ਅੱਜ ਪਹਿਲਾਂ ਅੰਤਿਮ ਯਾਤਰਾ ਕੱਢੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਅੰਤਿਮ ਵਿਦਾਈ ਜੋ ਹੈ ਦਿੱਤੀ ਗਈ ਹੈ। ਤੇ ਇਸ ਮੌਕੇ ਕਈ ਕਲਾਕਾਰ, ਕਈ ਸਿਆਸਤਦਾਨ ਤੇ ਹੋਰ ਵੀ ਵੱਡੀ ਗਿਣਤੀ 'ਚ ਜੋ ਲੋਕ ਨੇ ਉਹ ਪਹੁੰਚੇ ਹੋਏ ਨੇ ਤੇ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਤੇ ਇਸ ਮੌਕੇ ਸਾਰਿਆਂ ਵੱਲੋਂ ਜੋ ਹੈ ਜਾਪ ਕੀਤਾ ਜਾ ਰਿਹਾ ਹੈ। ਤਾਂ Jaswinder Bhalla, ਜੋ ਕਿ 1988 ਤੋਂ ਲੈ ਕੇ ਹੁਣ ਤੱਕ ਬਤੌਰ ਕਮੇਡੀਅਨ ਕਈ ਹਿੱਟ ਫਿਲਮਾਂ 'ਚ ਕੰਮ ਕਰ ਚੁੱਕੇ ਨੇ, ਤਾਂ ਅੱਜ ਅੰਤਿਮ ਵਿਦਾਈ ਉਹਨਾਂ ਨੂੰ ਦਿੱਤੀ ਗਈ ਹੈ। ਪੰਜ ਤੱਤਾਂ 'ਚ ਵਿਲੀਨ ਹੋ ਗਏ ਨੇ।
ਤਾਂ ਬਲੌਂਗੀ ਸ਼ਮਸ਼ਾਨ ਘਾਟ ਤੋਂ ਇਹ ਸਿੱਧੀਆਂ ਲਾਈਵ ਤਸਵੀਰਾਂ ਜੋ ਹੈ ਆ ਰਹੀਆਂ ਨੇ, ਜਿੱਥੇ ਕਿ jaswinder bhalla ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਤੇ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ। ਤਾਂ ਵੱਡੀ ਗਿਣਤੀ 'ਚ ਲੋਕ ਜੋ ਹੈ ਇਸ ਮੌਕੇ ਜੋ ਹੈ ਇਕੱਠੇ ਹੋਏ ਨੇ ਤੇ ਉਹਨਾਂ ਨੂੰ ਅੰਤਿਮ ਵਿਦਾਈ ਜੋ ਹੈ ਦਿੱਤੀ ਗਈ ਹੈ। ਇਸ ਮੌਕੇ ਸਾਰੀਆਂ ਅੰਤਿਮ ਰਸਮਾਂ ਜੋ ਹੈ ਅਦਾ ਕੀਤੀਆਂ ਗਈਆਂ ਤੇ ਇਸ ਮੌਕੇ ਵੱਡੇ ਕਲਾਕਾਰ ਜਿਨ੍ਹਾਂ ਦੇ ਵਿੱਚ ਕਿ gippy grewal, ਬੀਨੂ ਢਿੱਲੋਂ, ਕਰਮਜੀਤ ਅਨਮੋਲ ਤੇ ਇਸ ਤੋਂ ਇਲਾਵਾ ਹੋਰ ਕਈ ਕਲਾਕਾਰ ਜੋ ਹੈ ਇਸ ਮੌਕੇ ਮੌਜੂਦ ਰਹੇ, ਜਿਨ੍ਹਾਂ ਵੱਲੋਂ ਕਿ ਅੰਤਿਮ ਸੰਸਕਾਰ 'ਚ ਸਾਰੀਆਂ ਅੰਤਿਮ ਰਸਮਾਂ 'ਚ ਜੋ ਹੈ ਉਹਨਾਂ ਵੱਲੋਂ ਜੋ ਹੈ ਸ਼ਾਮਲ ਹੋਏ ਤੇ ਇਸ ਮੌਕੇ ਉਹਨਾਂ ਨੂੰ ਅੰਤਿਮ ਵਿਦਾਈ ਜੋ ਹੈ ਦਿੱਤੀ ਜਾ ਰਹੀ ਹੈ। ਤਾਂ jaswinder bhalla ਜੋ ਕਿ ਬਤੌਰ ਬੇਹੱਦ ਵੱਡਾ ਨਾਮ ਸਨ, ਕਈ ਹਿੱਟ ਫਿਲਮਾਂ 'ਚ ਉਹਨਾਂ ਨੇ ਬਤੌਰ ਕਮੇਡੀਅਨ ਕੰਮ ਕੀਤਾ। 1988 ਤੋਂ ਲੈ ਕੇ ਜਦੋਂ ਦੀ ਉਹਨਾਂ ਦੀ ਪਹਿਲੀ ਐਲਬਮ ਜੋ ਹੈ ਛਣਕਾਟਾ ਜੋ ਹੈ ਆਉਂਦੀ ਹੈ, ਉਸ ਤੋਂ ਬਾਅਦ ਲਗਾਤਾਰ ਉਹ ਹੈ ਪਿੱਛੇ ਮੁੜ ਕੇ ਨਹੀਂ ਵੇਖਦੇ ਤੇ ਉਸ ਤੋਂ ਬਾਅਦ ਕਈ ਹਿੱਟ ਫਿਲਮਾਂ ਬਤੌਰ ਪੰਜਾਬੀ ਫਿਲਮਾਂ ਦੇ ਵਿੱਚ ਬਤੌਰ ਕਮੇਡੀਅਨ ਕਈ ਹਿੱਟ ਫਿਲਮਾਂ, ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਫਿਲਮ ਜੋ ਹੈ ਇਨਕੰਪਲੀਟ ਮੰਨੀ ਜਾਂਦੀ ਸੀ ਉਹਨਾਂ ਦੇ ਕਿਰਦਾਰ ਤੋਂ ਬਿਨਾਂ, ਕਿਉਂਕਿ ਸਭ ਨੂੰ ਹਸਾਉਂਦੇ ਸਨ। ਉਹਨਾਂ ਦੀ ਕਾਮਿਕ ਟਾਈਮਿੰਗ ਦੀ ਗੱਲ ਕਰੀਏ ਤਾਂ ਬੇਹੱਦ ਕਮਾਲ ਸੀ। ਉਹ ਹਰ ਉਹਨਾਂ ਦੀਆਂ ਪੰਚ ਲਾਈਨ ਜੋ ਹੈ ਲੋਕਾਂ ਦੇ ਮੂੰਹੇ ਜੋ ਹੈ ਰਟੀਆਂ ਹੋਈਆਂ ਨੇ। ਤਾਂ ਇਹ ਵੀ ਆਪਣੇ ਆਪ 'ਚ ਇੱਕ ਵੱਡੀ ਗੱਲ ਹੁੰਦੀ ਹੈ ਕਿ ਤੁਹਾਡੀਆਂ ਜੋ ਪੰਚ ਲਾਈਨਸ ਨੇ, ਲੋਕ ਤੁਹਾਨੂੰ ਇੰਨਾ ਪਸੰਦ ਕਰਦੇ ਨੇ ਕਿ ਤੁਹਾਡੀਆਂ ਪੰਚ ਲਾਈਨ ਲੋਕਾਂ ਦੀ ਆਮ ਜ਼ਿੰਦਗੀ ਦਾ ਹਿੱਸਾ ਬਣ ਜਾਂਦੀਆਂ ਨੇ, ਕਿਉਂਕਿ ਹਰ ਕੋਈ ਉਹਨਾਂ ਨੂੰ ਜਿਸ ਤਰ੍ਹਾਂ ਉਹਨਾਂ ਦੇ ਕਿਰਦਾਰ ਨੂੰ ਦੇਖਦਾ ਸੀ, ਉਹਨਾਂ ਦੀ ਜੋ ਕਾਮਿਕ ਟਾਈਮਿੰਗ ਸੀ ਇਸ ਤਰ੍ਹਾਂ ਦੀ ਕਿ ਹਰ ਕੋਈ ਉਹਨਾਂ ਦੀਆਂ ਜੋ ਪੰਚ ਲਾਈਨ ਨੇ ਉਹ ਹਰ ਇੱਕ ਦੇ ਜੋ ਹੈ ਰਟੀਆਂ ਹੋਈਆਂ ਨੇ। ਤਾਂ ਇਸ ਤਰ੍ਹਾਂ ਦਾ ਕਿਰਦਾਰ ਵੀ ਬੇਹੱਦ ਵੱਡਾ ਹੁੰਦਾ ਹੈ। ਤਾਂ ਕਈ ਪੰਜਾਬੀ ਫਿਲਮਾਂ 'ਚ ਜੇ ਗਿਣਤੀ ਕਰਨੀ ਹੋਵੇ ਤਾਂ ਉਹ ਵੀ ਮੈਨੂੰ ਲੱਗਦਾ ਹੈ ਕਿ ਬਹੁਤ ਜ਼ਿਆਦਾ ਘੱਟ ਪੈ ਜਾਵੇਗੀ। ਬਹੁਤ ਪੰਜਾਬੀ ਫਿਲਮਾਂ 'ਚ ਜੋ ਹੈ ਉਹਨਾਂ ਨੇ ਕੰਮ ਕੀਤਾ। 1988 ਤੋਂ ਲੈ ਕੇ ਲਗਾਤਾਰ ਕਈ ਪੰਜਾਬੀ ਫਿਲਮਾਂ ਦੇ ਵਿੱਚ ਉਹਨਾਂ ਨੂੰ ਅਸੀਂ ਦੇਖਿਆ ਤੇ ਹਰ ਤਸਵੀਰ ਦੇ ਵਿੱਚ ਉਹ ਮੁਸਕਰਾਉਂਦੇ ਹੀ ਸਾਨੂੰ ਨਜ਼ਰ ਆਉਂਦੇ ਨੇ। ਜੇ ਤੁਸੀਂ ਗੂਗਲ ਤੇ ਵੀ ਸਰਚ ਮਾਰੋ ਤਾਂ ਲੱਗਦਾ ਨਹੀਂ ਕਿ ਕੋਈ ਤਸਵੀਰ ਐਦਾਂ ਦੀ ਹੋਵੇਗੀ ਜਿਸ 'ਚ ਉਹਨਾਂ ਦਾ ਤੁਹਾਨੂੰ ਚਿਹਰਾ ਕਿਤੇ ਉਦਾਸ ਨਜ਼ਰ ਆਵੇਗਾ। ਹਰ ਵੇਲੇ ਮੁਸਕਰਾਉਂਦੇ ਰਹਿਣਾ ਤੇ ਹਰ ਇੱਕ ਦੇ ਚਿਹਰੇ ਤੇ ਮੁਸਕਾਨ ਲਿਆਉਣੀ, ਤਾਂ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਕੰਮ ਹੁੰਦਾ ਹੈ। ਤਾਂ ਅੱਜ ਕਿਤੇ ਨਾ ਕਿਤੇ ਸਾਰੇ ਜੋ ਹੈ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਅੰਤਿਮ ਵਿਦਾਈ ਦਿੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ jaswinder bhalla ਸਾਹਿਬ ਦਾ ਕਿਰਦਾਰ ਹੀ ਆਪਣੇ ਆਪ 'ਚ ਇਹੋ ਜਿਹਾ ਸੀ ਕਿ ਹਰ ਕੋਈ ਆਪਣੇ ਆਪ ਨੂੰ ਉਹਨਾਂ ਦੇ ਨਾਲ ਰਿਲੇਟ ਕਰਦਾ ਸੀ, ਕਿਉਂਕਿ ਜਿਸ ਤਰ੍ਹਾਂ ਦੀ ਉਹਨਾਂ ਦੀ ਕਾਮਿਕ ਸੀ, ਜਿਸ ਤਰ੍ਹਾਂ ਦੀ ਕਾਮੇਡੀ ਸੀ, ਤਾਂ ਅੱਜ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ।
ਦੁੱਖ ਦੀ ਗੱਲ ਹੈ ਕਿ ਪੰਜਾਬ ਦੇ ਪੰਜਾਬੀਆਂ ਦੇ ਸਾਡੇ ਸਾਰਿਆਂ ਤੇ ਦਿਲਾਂ ਤੇ ਰਾਜ ਕਰਨ ਵਾਲੇ ਡਾਕਟਰ ਜਸਵਿੰਦਰ ਸਿੰਘ ਭੱਲਾ ਜੀ, ਜਿਹੜੇ ਮੈਂ ਕਹਿ ਸਕਦਾ ਕਿ ਇੱਕ ਕਮਾਲ ਦੇ ਆਰਟਿਸਟ ਸਨ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਵਿਅੰਗ ਦੇ ਰਾਹੀਂ, ਕਾਮੇਡੀ ਦੇ ਰਾਹੀਂ ਲੋਕਾਂ ਨੂੰ ਹਸਾਇਆ ਵੀ ਔਰ ਬਹੁਤ ਵੱਡੀਆਂ ਜਿਹੜੀਆਂ ਸਮਾਜ ਦੀਆਂ ਬੁਰਾਈਆਂ ਸੀ ਔਰ ਬਹੁਤ ਵੱਡੇ ਕਟਾਕਸ਼ ਕਰਕੇ ਉਹਨਾਂ ਨੇ ਆਪਣੀ ਡੂੰਘੀ ਸੋਚ ਦਾ ਇਜ਼ਹਾਰ ਕਰਕੇ ਲੋਕਾਂ ਦੇ ਦਿਲਾਂ ਨੂੰ ਟੁੰਬਿਆ ਸੀ। ਫਿਲਮਾਂ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਨਾਮ ਹੈ ਔਰ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਇਸ ਲੈਵਲ ਦੇ ਉੱਤੇ ਕਾਇਮ ਰੱਖਣਾ ਬਹੁਤ ਔਖਾ ਹੁੰਦਾ। ਐਗਰੀਕਲਚਰ ਯੂਨੀਵਰਸਿਟੀ ਤੋਂ PhD ਕਰਕੇ ਜਿੱਥੇ ਐਗਰੀਕਲਚਰ ਸਾਇੰਟਿਸਟ ਦੇ ਤੌਰ ਤੇ ਐਜੂਕੇਸ਼ਨ ਨਾਲ ਜੁੜੇ ਰਹੇ, ਉੱਥੇ ਨਾਲ ਨਾਲ ਫਿਲਮ ਜਗਤ ਦੇ ਵਿੱਚ, ਕਾਮੇਡੀ ਦੇ ਵਿੱਚ ਜੋ ਉਹਨਾਂ ਦਾ ਯੋਗਦਾਨ ਹੈ, ਉਹਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ। ਸੋ ਅੱਜ ਬਹੁਤ ਦੁੱਖ ਹੈ।
ਡਾਕਟਰ ਜਸਵਿੰਦਰ ਸਿੰਘ ਜੀ ਭੱਲਾ ਸਾਹਿਬ, ਜਿਨ੍ਹਾਂ ਨੂੰ ਅਸੀਂ ਪਿਆਰ ਦੇ ਨਾਲ ਚਾਚਾ ਚਤਰਾ ਜੀ ਕਹਿੰਦੇ ਸੀ, ਉਹ ਆਪਣਾ ਫਾਨੀ ਸੰਸਾਰ ਨੂੰ ਛੱਡ ਕੇ ਅਲਵਿਦਾ ਕਹਿ ਗਏ। ਸਵਾਸਾ ਰੂਪੀ ਪੂੰਜੀ ਭੋਗ ਕੇ ਉਹ ਗੁਰੂ ਚਰਨਾਂ ਦੇ ਵਿੱਚ ਜਾ ਵਿਰਾਜੇ। ਲਗਭਗ ਪਿਛਲੇ ਸਾਲ ਦੇ ਨਵੰਬਰ ਤੋਂ ਬਿਮਾਰ ਚੱਲਦੇ ਆ ਰਹੇ ਸੀ। ਪਰ ਮੈਂ ਇਹ ਗੱਲ ਕਹਿਣੀ ਚਾਹੂੰਗਾ, ਦੇਖੋ, ਇਸ ਸੰਸਾਰ ਨੂੰ ਛੱਡ ਕੇ ਇੱਕ ਦਿਨ ਸਾਰਿਆਂ ਨੇ ਜਾਣਾ, ਪਰ ਜਿਹੜਾ ਇਨਸਾਨ ਜ਼ਿੰਦਗੀ ਦੇ ਵਿੱਚ ਕੁਝ ਇੱਕ ਅਲੱਗ ਕਰਕੇ ਇਸ ਸੰਸਾਰ ਤੋਂ ਜਾਂਦਾ ਤਾਂ ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ। ਜਸਵਿੰਦਰ ਸਿੰਘ ਭੱਲਾ ਜੀ ਦਾ ਇਸ ਸੰਸਾਰ ਤੋਂ ਜਾਣਾ, ਉਹ 40 ਸਾਲ, 40 ਸਾਲ ਪੰਜਾਬੀ ਮਾਂ ਬੋਲੀ ਦੀ, ਪੰਜਾਬੀ ਫਿਲਮ ਇੰਡਸਟਰੀ ਦੀ ਸੇਵਾ ਕਰਕੇ ਗਏ ਨੇ। ਉਹਨਾਂ ਦੇ ਬੋਲ, ਉਹਨਾਂ ਦਾ ਕਿਰਦਾਰ ਸਾਨੂੰ ਸਦਾ ਹੀ ਯਾਦ ਰਹੂਗਾ। ਅਸੀਂ ਛੋਟੇ ਹੁੰਦਿਆਂ ਤੋਂ, ਬਚਪਨ ਤੋਂ ਲੈ ਕੇ ਵੱਡੇ ਤੱਕ ਹੋਏ ਹਾਂ, ਅਸੀਂ ਉਹਨਾਂ ਨੂੰ ਸੁਣਦੇ, ਦੇਖਦੇ, ਉਹਨਾਂ ਦੀਆਂ ਗੱਲਾਂ ਤੇ ਹੱਸਦੇ ਔਰ ਅਸੀਂ ਉਹਨਾਂ ਦੀਆਂ ਗੱਲਾਂ ਤੋਂ ਬਹੁਤ ਕੁਝ ਸਿੱਖਦੇ ਉਰੇ ਤੱਕ ਪਹੁੰਚੇ ਹਾਂ। ਉਹਨਾਂ ਦੀ ਜੋੜੀ ਨਾਲ ਬਾਲ ਮੁਕੰਦ ਸ਼ਰਮਾ ਜੀ ਦੀ ਜੋੜੀ, ਇਹ ਇੱਕ ਐਸੀ ਜੋੜੀ ਸੀ, ਨੀਲੂ ਜੀ ਦੀ ਜੋੜੀ, ਜਿਨ੍ਹਾਂ ਨੇ ਪੰਜਾਬੀ ਫਿਲਮ ਇੰਡਸਟਰੀ ਤੇ 40 ਸਾਲ ਰਾਜ ਕੀਤਾ। ਅੱਜ ਪੰਜਾਬੀ ਮਾਂ ਬੋਲੀ ਦੇ, ਪੰਜਾਬੀ ਜਗਤ ਦੇ ਉਸ ਮਹਾਨ ਸਪੂਤ, ਅਜ਼ੀਮ ਸ਼ਖਸੀਅਤ ਦਾ ਇਸ ਸੰਸਾਰ ਤੋਂ ਚਲੇ ਜਾਣਾ, ਇਹ ਨਾ ਪੂਰਾ ਹੋਣ ਵਾਲਾ ਘਾਟਾ।
ਹੁਣ ਉਹਨਾਂ ਨੂੰ ਆਪਦੇ ਆਤਮਾ ਤਾਂ ਤਸਵੀਰਾਂ, ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਮ੍ਰਿਤਕ ਦੇਹ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਵਿਖਾ ਸਿੱਧੀਆਂ ਤੁਸੀਂ ਲਾਈਵ ਤਸਵੀਰਾਂ ਵੇਖ ਸਕਦੇ ਹੋ। ਯਾਤਰਾ ਦੀ ਸ਼ੁਰੂਆਤ ਹੋਵੇਗੀ।
ਤਾਂ ਬਿਲਕੁਲ ਸਾਡੇ ਨਾਲ ਸਾਡੇ ਸਹਿਯੋਗੀ ਪਰਮਿੰਦਰ ਤੇਜਾ ਜੁੜੇ ਹੋਏ ਨੇ। ਤਾਂ ਬਿਲਕੁਲ ਪਰਮਿੰਦਰ, ਇਸ ਵੇਲੇ ਦਾ ਕੀ ਮਾਹੌਲ ਹੈ, ਕਿਉਂਕਿ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ, ਤਾਂ ਇਸ ਵੇਲੇ ਦਾ ਕੀ ਮਾਹੌਲ ਹੈ? Over to you Parminder.
Balongi ਸ਼ਮਸ਼ਾਨ ਘਾਟ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਅੱਜ ਉਹ ਪੰਜਾਬੀ ਇੰਡਸਟਰੀ ਦੇ, ਫਿਲਮ ਜਗਤ ਦੇ ਉਹ ਦਿੱਗਜ ਕਲਾਕਾਰ, ਉਹ ਚਾਚਾ ਚਤਰਾ ਸਭ ਦੇ ਚਹੇਤੇ, ਜੋ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਚੁੱਕੇ ਨੇ। ਉੱਥੇ ਸਾਡੇ ਨਾਲ Jaswinder Bhalla ਦੇ ਵਿਦਿਆਰਥੀ ਵੀ ਨੇ ਔਰ ਜੋ ਬਹੁਤ ਕਰੀਬੀ ਦੋਸਤ ਡਾਕਟਰ ਨਿਰਮਲ ਜੋੜਾ, ਉਹ ਵੀ ਸਾਡੇ ਨਾਲ ਨੇ। ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਜੋੜਾ ਸਾਹਿਬ, ਅੱਜ ਤੁਹਾਡੇ ਅਧਿਆਪਕ, ਤੁਹਾਡੇ ਗੁਰੂ ਜੀ, ਤੁਹਾਡੇ ਕਰੀਬੀ ਦੋਸਤ ਜੋ ਕਿ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਏ, ਇਸ ਦੁਨੀਆ ਤੋਂ ਰੁਖਸਤ ਹੋ ਗਏ।
ਪਰਮਿੰਦਰ ਜੀ, ਗੱਲ ਇਹ ਹੈ ਕਿ ਦੇਖੋ, ਸਾਰਾ ਪੰਜਾਬੀ ਜਗਤ, ਕਲਾ ਜਗਤ ਅੱਜ ਉਹਨਾਂ ਨੂੰ ਮਤਲਬ ਹੰਝੂ ਭਰੀ ਜਿਹੜੀ ਵਿਦਾਇਗੀ ਆ ਉਹ ਦੇਣ ਆਇਆ ਹਨਾ। ਇਸ ਵੇਲੇ ਮਤਲਬ ਦੇਖੋ ਲੱਟ ਲੱਟ ਕਰਕੇ ਉਹ ਮਤਲਬ ਲਾਟਾਂ ਬਲ ਰਹੀਆਂ ਅਸੀਂ ਦੇਖ ਰਹੇ ਹਾਂ, ਤੇ ਭੱਲਾ ਭਾਜੀ ਖੁਦ ਵੀ ਲੱਟ ਲੱਟ ਕਰਕੇ ਆਏ, ਲੋਕਾਂ ਨੂੰ ਮਤਲਬ ਕਿ ਹਸਾਉਂਦੇ ਰਹੇ ਆ, ਉਹਨਾਂ ਦੇ ਹਾਸੇ ਐ ਛਣਕਾਟੇ ਪਾਉਂਦੇ ਰਹੇ ਆ। ਉਹਨਾਂ ਨੇ ਆਪਣੇ ਹਾਸਿਆਂ ਰਾਹੀਂ, ਉਹਨਾਂ ਨੇ ਆਪਣੇ ਹੁਨਰ ਰਾਹੀਂ, ਉਹਨਾਂ ਨੇ ਆਪਣੇ ਵਿਅੰਗ ਰਾਹੀਂ ਜਿੰਨਾ ਸਮਾਜਿਕ ਸੁਨੇਹਾ ਦਿੱਤਾ ਉਹ ਕਮਾਲ ਦਾ ਦਿੱਤਾ ਹੁਣ ਤੱਕ। ਮੈਂ ਉਹਨਾਂ ਦੇ ਨਾਲ ਵਿਚਰਿਆ, ਉਹਨਾਂ ਕੋਲੋਂ ਪੜ੍ਹਿਆ, ਉਹਨਾਂ ਦੇ ਨਾਲ ਪੜ੍ਹਾਇਆ, ਉਹਨਾਂ ਦੇ ਨਾਲ ਸਰਵਿਸ ਕੀਤੀ, ਉਹਨਾਂ ਦੇ ਨਾਲ ਮੇਲੇ ਕੀਤੇ, ਕਿਸਾਨ ਮੇਲੇ ਕੀਤੇ, ਸੱਭਿਆਚਾਰਕ ਮੇਲੇ ਕੀਤੇ, ਟੀਵੀ ਪ੍ਰੋਗਰਾਮ ਕੀਤੇ।
ਜੀ।
ਭੱਲਾ ਭਾਜੀ ਨੂੰ ਮੈਂ ਜ਼ਿੰਦਗੀ 'ਚ ਕਦੇ ਉਦਾਸ ਨਹੀਂ ਦੇਖਿਆ, ਹੁਣ ਵੀ ਮੈਨੂੰ ਉਦਾਸ ਨਹੀਂ ਲੱਗਦੇ। ਬਸ ਉਹ ਛੱਡ ਕੇ ਹੱਸਦੇ ਹੱਸਦੇ ਛੱਡ ਕੇ ਤੁਰ ਗਏ।
ਪਰ ਜੋੜਾ ਸਾਹਿਬ, ਇਹ ਦੇਖੋ ਤੁਸੀਂ ਕਿ ਸਕਰੀਨ ਤੇ ਤਾਂ ਖੁਦ ਵੀ ਹੱਸਦੇ ਸੀ, ਲੋਕਾਂ ਨੂੰ ਵੀ ਹਸਾਉਂਦੇ ਸੀ। ਜਿੰਨੀਆਂ ਵੀ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ, ਗੂਗਲ ਤੇ ਵੀ ਤਸਵੀਰਾਂ ਦੇਖੋਗੇ, ਕਿਸੇ ਵੀ ਫੋਟੋ ਦੇ ਵਿੱਚ ਚਿਹਰੇ ਤੇ ਉਦਾਸੀ ਨਹੀਂ ਆ, ਹਰ ਪਾਸੇ ਸਮਾਈਲਿੰਗ ਫੇਸ ਸਾਫ਼ ਨਜ਼ਰ ਆਉਂਦਾ।
ਕਦੇ ਵੀ ਨਹੀਂ। ਦੇਖੋ ਤਾਂ ਹੀ ਹੈ ਨਾ ਕਿ ਕਿਸੇ ਵੀ ਫੋਟੋ 'ਚ ਉਦਾਸੀ ਤਾਂ ਹੀ ਨਹੀਂ ਨਾ ਪਰਵਿੰਦਰ ਜੀ, ਕੋਈ ਜ਼ਿੰਦਗੀ 'ਚ ਕਦੇ ਉਦਾਸ ਹੀ ਨਹੀਂ ਹੋਏ। ਉਹਨਾਂ ਨੇ ਆਪਦਾ ਦੁੱਖ ਕਦੇ ਨਹੀਂ ਕਿਸੇ ਨੂੰ ਦੱਸਿਆ। ਮੈਂ ਭੱਲਾ ਭਾਜੀ ਨੂੰ ਅੱਜ ਤੱਕ ਕਿਸੇ ਨੂੰ ਇਹ ਨਹੀਂ ਕਹਿੰਦਾ ਦੇਖਿਆ, ਯਾਰ ਮੇਰਾ ਸਿਰ ਦੁਖਦਾ, ਮੈਨੂੰ ਬੁਖਾਰ ਹੈ, ਮੈਨੂੰ ਗੋਲੀ ਲਿਆ ਦੇ। ਨਾ ਜੇ ਕੋਈ ਉਹਨੂੰ ਕਹਦੇ ਵੀ ਮੇਰਾ ਸਿਰ ਦੁਖਦਾ, ਉਹਦੇ ਵੀ ਇੰਤਜ਼ਾਮ ਕਰ ਦਿੰਦੇ
ਮਤਲਬ ਇਹ ਵੀ ਇਹੀ ਵਜ੍ਹਾ ਸੀ ਵੀ ਸਿਹਤ ਉਹਨਾਂ ਦੀ ਨਾਸਾਜ਼ ਚੱਲ ਰਹੀ ਸੀ, ਇਸੇ ਕਰਕੇ।
ਤੇ ਸ਼ਬਦ ਹੁੰਦੇ ਹੀ ਨਹੀਂ ਹੈ ਉਹਦੇ ਲਈ। ਸੋ ਇਹ ਉਹੀ ਫੀਲਿੰਗ ਹੈ, ਇਹਦੇ ਲਈ ਸ਼ਬਦ ਬਣੇ ਹੀ ਨਹੀਂ। Thank you.
ਆ। ਪਰਿਵਾਰਕ ਸਾਡਾ ਸੰਬੰਧ ਆਉਂਦੇ ਰਹੇ ਆ। ਉਹ ਯਾਰ ਜੇ ਉਹਨਾਂ ਦਾ ਦੁੱਖ ਪੁੱਛਣਾ ਹੋ ਤਾਂ ਉਹ ਮੂਹਰੋਂ ਕੋਈ ਤੁਹਾਨੂੰ ਟੀਚਰ ਕਰ ਦਿੰਦੇ ਸੀ, ਮਤਲਬ ਹੱਸ ਹੱਸ ਹਸਾ ਦਿੰਦੇ ਸੀ। ਫਿਰ ਹੱਸਦਾ ਹੱਸਦਾ ਬੰਦਾ ਉਹਨਾਂ ਨੂੰ ਇਹ ਥੋੜ੍ਹਾ ਪੁੱਛਦਾ ਵੀ ਤੁਹਾਨੂੰ ਕੀ ਦੁੱਖ ਆ, ਫਿਰ ਬੰਦਾ ਹੋ ਜਾਂਦੇ। ਉਹਨਾਂ ਨੇ ਕਦੇ ਦੁੱਖ ਨਹੀਂ ਆਪਦਾ ਦੱਸਿਆ।
ਜੀ ਜੋੜਾ ਸਾਹਿਬ, ਅੱਜ ਦੀ ਡੇਟ ਦੇ ਵਿੱਚ ਇਹ ਵੀ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੈ, ਜਿੱਥੇ ਦੌੜ ਭਰੀ ਜ਼ਿੰਦਗੀ ਹੈ, ਕਈ ਤਰੀਕੇ ਦੀਆਂ ਟੈਨਸ਼ਨਾਂ ਵੀ ਲੋਕਾਂ ਨੂੰ ਹੁੰਦੀਆਂ ਨੇ, ਉਹ ਟੈਨਸ਼ਨਾਂ ਤੋਂ ਮੁਕਤ ਹੋਣ ਦੀ ਲੋਕੀ ਸਿਨੇਮਾ ਘਰਾਂ ਦੇ ਵਿੱਚ ਜਾਂਦੇ ਨੇ, ਤਾਂ ਉਹ ਟੈਨਸ਼ਨ ਮੁਕਤ ਕਰਨ ਦੇ ਵਿੱਚ, ਲੋਕਾਂ ਦੇ ਚਿਹਰਿਆਂ ਤੇ ਮੁਸਕਰਾਹਟ ਲੈ ਕੇ ਆਉਣ ਦੇ ਵਿੱਚ, ਸਕੂਨ ਲੈ ਕੇ ਆਉਣ ਦੇ ਵਿੱਚ ਬਹੁਤ ਵੱਡਾ ਜਿਹੜਾ ਕਿ ਸਿੱਧੇ ਤੌਰ ਤੇ ਭੂਮਿਕਾ ਉਹ jaswinder bhalla ਦੀ ਰਹੀ।
ਬਿਲਕੁਲ ਬਿਲਕੁਲ, ਉਹਨਾਂ ਨੇ ਤਾਂ ਲੋਕਾਂ ਨੂੰ ਉਦਾਸੀਆਂ ਚੋਂ ਕੱਢਿਆ ਜਦੋਂ ਪੰਜਾਬ ਇੱਕ ਟੈਨਸ਼ਨ ਦੇ ਵਿੱਚ ਜਾ ਰਿਹਾ ਸੀਗਾ, ਜਿਹੜੇ ਸਮਿਆਂ 'ਚ, ਜਿਹੜੇ ਸਾਲਾਂ ਦੇ ਵਿੱਚ।
ਜੀ।
ਦੇਖੋ, ਉਹਨਾਂ ਨੇ 1988 ਦੇ ਵਿੱਚ ਛਣਕਾਟਾ ਸ਼ੁਰੂ ਕੀਤਾ। ਅਸੀਂ ਜਾਣਦੇ ਹਾਂ ਕਿ ਉਹ ਸਮਾਂ ਕੀ ਸੀ ਪੰਜਾਬ ਤੇ, ਉਦੋਂ ਬਾਅਦ ਦਾ ਸਮਾਂ ਕਿਵੇਂ ਗੁਜ਼ਰਿਆ, ਪਰ ਉਹਨਾਂ ਨੇ ਲੋਕਾਂ ਨੂੰ ਹਸਾਉਣ ਵਾਲੇ ਪਾਸੇ ਤੋਰਿਆ, ਲੋਕਾਂ ਨੂੰ ਰਾਹਤ ਦਿੱਤੀ, ਲੋਕਾਂ ਨੂੰ ਇੱਕ ਖੁਸ਼ੀ ਦਿੱਤੀ ਕਿ ਨਹੀਂ ਯਾਰ ਆਪਾਂ ਹੱਸ ਖੇਡ ਕੇ, ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ ਸਾਨੂੰ ਕਿਹਾ ਕਿ ਹੱਸ ਖੇਡ ਕੇ ਤੁਸੀਂ ਮੁਸ਼ਕਲਾਂ ਦਾ ਜਿਹੜਾ ਹੱਲ ਕਰੋ। ਉਹ ਮੁਸ਼ਕਲਾਂ ਦੱਸਦੇ ਸੀ ਲੋਕਾਂ ਦੀਆਂ, ਉਹਦਾ ਹੱਲ ਦੱਸਦੇ ਸੀ ਹੱਸ ਖੇਡ ਕੇ।
ਜੋੜਾ ਸਾਹਿਬ, ਅੱਜ ਕਿਹੜੀ ਗੱਲ ਉਹਨਾਂ ਦੀ ਤੁਹਾਡੇ ਕੰਨਾਂ ਦੇ ਵਿੱਚ ਗੂੰਜ ਰਹੀ ਹੈ, ਯਾਦ ਆ ਰਹੀ ਹੈ, ਜਿਹੜੀ ਗੱਲ ਹਮੇਸ਼ਾ ਤੁਹਾਡੇ ਦਿਲ ਦੇ ਵਿੱਚ ਰਹੇਗੀ, ਹਮੇਸ਼ਾ ਯਾਦ ਰਹੇਗੀ?
ਭੱਲਾ ਭਾਜੀ ਨਾਲ ਮੇਰਾ ਵਾਹ ਉਦੋਂ ਦਾ ਪਿਆ ਜਦੋਂ ਮੈਂ ਪੜ੍ਹਦਾ ਸੀ, ਤੇ ਅਸੀਂ ਹੱਸਦੇ ਹੱਸਦੇ, ਭੱਲਾ ਭਾਜੀ ਘਰੋਂ ਰੋਟੀ ਲਿਆਉਂਦੇ ਸੀ, ਐਜ ਏ ਟੀਚਰ ਸੀ, ਵਧੀਆ ਰੋਟੀ ਲਿਆਉਂਦੇ ਸੀ। ਅਸੀਂ ਉਹਨਾਂ ਤੋਂ ਚੋਰੀ ਚੋਰੀ ਕਈ ਵਾਰੀ ਉਹਨਾਂ ਦੀ ਰੋਟੀ ਖਾ ਜਾਣੀ, ਮਤਲਬ ਆਮ ਤੌਰ ਤੇ ਦੇਖੋ ਨਾ, ਤੇ ਉਹਨਾਂ ਨੇ ਕਹਿਣਾ ਚੱਲ ਉਹ ਪਤਾ ਨਹੀਂ ਯਾਰ ਕੋਈ ਰੋਟੀ ਖਾ ਗਿਆ, ਆਪਾਂ ਉੱਥੋਂ ਮੈਂ ਬਾਹਰੋਂ ਖਾ ਆਉਣਾ।
ਮਤਲਬ ਤੁਸੀਂ ਸਟੂਡੈਂਟ ਸੀ ਤੇ ਉਹ ਤੁਹਾਡੇ ਪ੍ਰੋਫੈਸਰ ਸੀ।
ਹਾਂ, ਅਸੀਂ ਸਟੂਡੈਂਟ ਸੀ, ਅਸੀਂ 4-5 ਸਟੂਡੈਂਟਾਂ ਦੀ ਰੋਟੀ ਖਾ ਜਾਂਦੇ ਸੀ ਮਤਲਬ ਕਈ ਵਾਰੀ, ਤੇ ਫਿਰ ਉਹਨਾਂ ਨੇ ਬਾਹਰੋਂ ਰੋਟੀ ਖਾ ਲੈਣੀ ਹਨਾ। ਪਰ ਮੈਨੂੰ ਕਈ ਦਿਨਾਂ ਬਾਅਦ ਪਤਾ ਲੱਗਿਆ ਕਿ ਉਹਨਾਂ ਨੂੰ ਪਤਾ ਸੀ ਵੀ ਇਹ ਰੋਟੀ ਖਾਂਦੇ।
ਪਤਾ ਸੀ ਉਹਨਾਂ ਨੂੰ ਵੀ ਇਹ ਖਾ ਜਾਂਦੇ ਆ, ਉਹ ਪਰਵਾਹ ਨਹੀਂ ਸੀ
ਪਰ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ।
ਉਹਨਾਂ ਨੇ ਸਾਨੂੰ ਨਹੀਂ ਮਹਿਸੂਸ ਹੋਣ ਦਿੱਤਾ ਵੀ ਮੈਨੂੰ ਪਤਾ। ਉਹ ਊਂ ਹੀ ਕਹਿੰਦੇ ਯਾਰ ਕੋਈ ਰੋਟੀ ਖਾ ਗਿਆ ਯਾਰ ਉੱਥੋਂ, ਚੱਲ ਆਪਾਂ ਉੱਥੋਂ ਚੱਲ ਕੇ ਖਾ ਕੇ ਨਾਲ ਲੈ ਜਾਣਾ ਹਨਾ, ਤੇ ਫਿਰ ਆਪ ਵੀ ਖਾਣੀ ਰੋਟੀ ਉਹਨਾਂ ਨੇ ਬਾਹਰੋਂ। ਅਸਲ 'ਚ ਭੱਲਾ ਭਾਜੀ ਨਾ ਮਤਲਬ ਖਾਣ ਪੀਣ ਦੇ ਵੀ ਬਹੁਤ ਸ਼ੌਕੀਨ ਸੀਗੇ, ਮਤਲਬ ਰੀਝ ਨਾਲ ਖਾਂਦੇ ਸੀਗੇ ਮਤਲਬ ਦਾ, ਤੇ ਉਹਨਾਂ ਨੂੰ ਇਹ ਹੁੰਦਾ ਸੀ ਵੀ ਦੂਜਾ ਬੰਦਾ ਵੀ ਨਾਲ ਹੀ ਖਾਵੇ। ਕਦੇ ਉਹਨਾਂ ਨੇ ਇਹੋ ਜਿਹੀ ਗੱਲ ਦਾ ਕਦੇ ਯਾਰ ਐਂ ਕੀਤਾ ਹੀ ਨਹੀਂ ਵੀ ਉਹਨਾਂ ਦੇ ਕੋਲੇ ਛੋਟੇ ਤੋਂ ਛੋਟਾ ਬੰਦਾ ਬੈਠਾ, ਕਦੇ ਉਹਨਾਂ ਨੇ ਮਹਿਸੂਸ ਨਹੀਂ ਹੋਣ ਦਿੱਤਾ ਵੀ ਇਹ ਛੋਟਾ ਤੇ ਮੈਂ ਵੱਡਾ। ਮਤਲਬ ਜਿਹੜੇ ਸਾਡੇ ਸੇਵਾਦਾਰ ਹੁੰਦੇ ਆ, ਕਲੀਨਰ ਹੁੰਦੇ ਆ, ਯਾਰ ਉਹ ਭੱਲਾ ਭਾਜੀ ਨਾਲ ਹੱਥ ਮਿਲਾਉਂਦੇ ਆ, ਭੱਲਾ ਭਾਜੀ ਨਾਲ ਹੱਥ ਮਿਲਾਉਂਦੇ ਆ, ਬਹਿ ਕੇ ਚਾਹ ਪੀਂਦੇ ਆ, ਕਦੇ ਪਰਵਾਹ ਹੀ ਨਹੀਂ ਕਰਦੇ ਸੀ, ਹਾਸਦੇ ਖੇਡ।
ਵੈਸੇ ਵੀ ਕਹਿੰਦੇ ਕਿਸੇ ਇਨਸਾਨ ਦੀ ਪਰਖ ਕਰਨੀ ਹੋਵੇ ਤਾਂ ਉਹ ਸਭ ਤੋਂ ਵੱਡੀ ਪਰਖ ਇਹੀ ਹੁੰਦੀ ਹੈ ਕਿ ਕੋਲ ਬੈਠੇ ਬੰਦੇ ਨੂੰ ਆਪਣੇ ਆਪ ਤੋਂ ਨੀਵਾਂ ਮਹਿਸੂਸ ਨਾ ਹੋਣ ਦੇਵੇ।
ਹਾਂ ਬਿਲਕੁਲ ਬਿਲਕੁਲ, ਉਹ ਕੋਲ ਬੈਠੇ ਬੰਦੇ ਨੂੰ, ਕੋਲ ਬੈਠੇ ਛੋਟੇ ਕਲਾਕਾਰ ਨੂੰ, ਕੋਲ ਬੈਠੇ ਛੋਟੇ EMPLOYEE ਨੂੰ ਉਹ ਨੀਵਾਂ ਨਹੀਂ ਸੀ ਮਤਲਬ ਪੈਣ ਦਿੰਦੇ, ਵੀ ਮਹਿਸੂਸ ਨਹੀਂ ਸੀ ਹੋਣ ਦਿੰਦੇ, ਉਹਦੇ ਬਰਾਬਰ ਤੇ ਆ ਕੇ ਗੱਲ ਕਰਦੇ ਸੀ। ਉਹ ਹਰ ਦੁੱਖ ਦੇ ਸੁੱਖ ਦੇ ਜਾਂਦੇ ਸੀ। ਉਹਨਾਂ ਨੂੰ ਤਾਂ ਰਾਹ ਖੜੇ ਬੰਦਾ ਮਿਲ ਪੈਂਦਾ ਸੀ, 5 ਮਿੰਟ ਗੱਲਾਂ ਕਰਦੇ, ਉਹਨੂੰ ਸਾਰੀ ਉਮਰ ਨਹੀਂ ਭੁੱਲਦੇ ਸੀ।
ਜੀ
Jaswinder Bhalla ਭਾਜੀ ਦੀ ਸਿਫਤ ਸੀ, ਉਹ ਆਪਦੇ ਜਿਹੜੇ ਉਹਨਾਂ ਦੇ ਫੈਨਸ ਆ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਦੇ ਸੀ।
ਜੀ, ਮਿਹਰਬਾਨੀ ਜੋੜਾ ਸਾਹਿਬ। ਤਾਂ ਡਾਕਟਰ ਨਿਰਮਲ ਜੋੜਾ ਜਿਹੜੇ ਕਿ Jaswinder Bhalla ਦੇ ਵਿਦਿਆਰਥੀ ਰਹੇ, ਬਹੁਤ ਕਰੀਬੀ ਦੋਸਤ, ਇੱਕ ਵਿਦਿਆਰਥੀ ਦਾ ਵੀ ਰਿਸ਼ਤਾ ਸੀਗਾ, ਬਹੁਤ ਗੂੜੇ ਯਾਰ, ਗੂੜੇ ਕਰੀਬੀ ਦੋਸਤ ਦਾ ਵੀ ਰਿਸ਼ਤਾ ਸੀਗਾ। ਆਪਾਂ ਸਮਝ ਸਕਦੇ ਕਿ ਅੱਜ ਉਹਨਾਂ ਦੇ ਦਿਲ ਤੇ ਕੀ ਬੀਤ ਰਹੀ ਹੋਵੇਗੀ। ਜਿਵੇਂ ਕਿ ਉਹਨਾਂ ਨੇ ਬਹੁਤ ਕਮਾਲ ਦੀ ਗੱਲ ਕਹੀ ਕਿ ਜਦੋਂ ਕਿਸੇ ਇਨਸਾਨ ਦੀ ਪਰਖ ਕਰਨੀ ਹੋਵੇ ਤਾਂ ਸਭ ਤੋਂ ਵੱਡੀ ਪਰਖ ਦਾ ਜਿਹੜਾ ਕਿ ਮਾਪਦੰਡ ਇਹ ਹੁੰਦਾ ਹੈ ਕਿ ਚਾਹੇ ਤੁਸੀਂ ਕਿੰਨੇ ਵੱਡੇ ਅਹੁਦੇ ਤੇ ਬਿਰਾਜਮਾਨ ਹੋ, ਤੁਸੀਂ ਜਿੰਨੀ ਮਰਜ਼ੀ ਉਚਾਈ ਤੇ ਪਹੁੰਚ ਗਏ ਹੋ, ਪਰ ਤੁਹਾਡੇ ਕੋਲ ਕੋਈ ਬੈਠਾ ਬੰਦਾ ਤਾਂ ਉਸ ਨੂੰ ਆਪਣੇ ਆਪ ਤੋਂ ਨੀਵੇਂ ਮਹਿਸੂਸ ਨਾ ਹੋਣ ਦੇਵੋ। ਤਾਂ ਇਹ ਸਭ ਕੁਝ Jaswinder Bhalla ਦੇ ਹਿੱਸੇ ਆਇਆ। ਅੱਜ ਇਹੀ ਵਜ੍ਹਾ ਹੈ ਕਿ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ।
ਫਿਲਮ ਇੰਡਸਟਰੀ ਦੇ ਥੰਮ ਸੀ ਤੇ ਬਾਬਾ ਪਰਿਵਾਰ ਨੂੰ ਭਾਣਾ ਬਖਸ਼ਣ ਦਾ ਬਲ ਬਖਸ਼ੇ ਜੀ। ਤੇ ਬਹੁਤ
ਮਸਕੀਰਤ, ਜਿਸ ਤਰੀਕੇ ਨਾਲ ਹਾਲਾਤ ਨੇ, ਕਿਉਂਕਿ ਹਰੇਕ ਕਲਾਕਾਰ, ਹਰੇਕ ਗਾਇਕ ਉਹਨਾਂ ਦਾ ਲੋਹਾ ਮੰਨਦਾ ਸੀ, ਤੁਸੀਂ ਵੀ ਪਹੁੰਚੇ ਹੋ ਕਿਸੇ ਕਾਰਨ, ਕੋਈ ਯਾਦ ਅਜਿਹੀ ਹੋਵੇ ਜਿਹੜੀ ਤੁਹਾਡੇ ਨਾਲ ਜੁੜੀ ਹੋਵੇ ਜਾਂ ਤੁਹਾਨੂੰ ਉਹ ਜ਼ਿਹਨ 'ਚ ਰਹਿੰਦੀ ਹੋਵੇ?
ਹਾਂਜੀ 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 ਜੀ, ਯਾਦ ਜੀ ਉਹਨਾਂ ਵਰਗਾ ਫਨਕਾਰ ਕੌਣ ਸੀ? ਸਾਰੀਆਂ ਫਿਲਮਾਂ ਤੇ ਬਹੁਤ ਵੱਡਾ ਉਹਨਾਂ ਦਾ ਹਿੱਸਾ ਹੁੰਦਾ ਸੀ ਫਿਲਮ ਨੂੰ ਸੁਪਰ ਡੂਪਰ ਹਿੱਟ ਕਰਨ ਦਾ, ਤੇ ਬਾਕੀ ਅੱਜ ਸਾਡੇ ਵਿੱਚ ਨਹੀਂ ਰਹੇ। ਤੇ ਮੈਂ ਤਾਂ ਆਹੀ ਚੀਜ਼ ਕਹਿਣਾ ਵੀ ਰੱਬ ਪਰਿਵਾਰ ਨੂੰ ਬਲ ਬਖਸ਼ੇ, ਤੇ ਜੋ ਅੱਜ ਕੀ ਸਾਡੇ ਵਿੱਚ ਨਹੀਂ ਹੈਗੇ, ਸੋ ਤੇ ਸਾਰੀ ਪੰਜਾਬੀ ਇੰਡਸਟਰੀ ਨੂੰ, ਸਾਰੇ ਪੰਜਾਬੀ ਜਿਹੜੇ ਸ਼ੁਰੂ ਤੋਂ ਛਣਗਾਟੇ ਤੋਂ ਲੈ ਕੇ ਉਹਨਾਂ ਨਾਲ ਜੁੜੇ ਸੀ, ਬਹੁਤ ਵੱਡਾ ਘਾਟਾ ਪਿਆ ਜੀ, ਨਾ ਪੂਰਾ ਹੋਣ ਵਾਲਾ ਘਾਟਾ।